ਆਜ਼ਾਦ ਆ ਅਸੀਂ? ਅਸੀਂ ਅੱਜ ਵੀ ਗੁਲਾਮ ਆ। ਜੇ ਅੰਗਰੇਜ਼ਾਂ ਦੇ ਗੁਲਾਮ ਨਹੀਂ ਤੇ ਕਿਸੇ ਕਾਉਂਸਲਰ ਦੇ ਗੁਲਾਮ ਆ, ਕਿਸੇ ਸਰਪੰਚ ਦੇ ਗੁਲਾਮ ਆ, ਕਿਸੇ ਐਮਪੀ ਦੇ ਗੁਲਾਮ ਆ ਤੇ ਕਿਸੇ ਮੁੱਖ ਮੰਤਰੀ ਦੇ ਗੁਲਾਮ ਆ। ਯਕੀਨ ਕਰਿਓ, ਪੰਜਾਬ 'ਚ ਆ ਕੇ ਰੋਣਾ ਹੀ ਆਉਂਦਾ ਵੀ ਇੱਥੇ ਬਚਿਆ ਹੀ ਕੁਛ ਨਹੀਂ। ਬੱਚੇ ਪਰੇਸ਼ਾਨ ਕਿਉਂ ਨੇ? ਬੱਚੇ ਸੰਵਿਧਾਨ ਤੋਂ ਦੁਖੀ ਕਿਉਂ ਨੇ? ਬੱਚਿਆਂ ਨੂੰ ਹੱਕ ਨਹੀਂ ਮਿਲਦੇ। ਬੰਦੀ ਸਿੰਘ ਅੰਦਰ ਨੇ 50-50 ਸਾਲ ਤੋਂ ਤੇ ਬਾਬਾ ਰਾਮ ਰਹੀਮ ਹਰ ਮਹੀਨੇ ਹੀ ਆਇਆ ਹੁੰਦਾ ਭੰਗੜਾ ਪਾਉਣ ਨੂੰ। ਆਹ ਹਾਲਾਤ ਨੇ ਯਾਰ ਸਾਡੇ ਦੇਸ਼ ਦੇ। ਪਰਮ ਸਤਿਕਾਰਯੋਗ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਸਮੁੱਚੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਲੋਕ ਭਲਾਈ ਆਰਮੀ ਗਰੁੱਪ ਵੱਲੋਂ ਹਰ ਸਾਲ ਦੀ ਤਰ੍ਹਾਂ ਸਮਾਜਿਕ ਚੇਤਨਾ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਪਹਿਲਾਂ ਤਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਸ ਸੰਸਥਾ ਦਾ ਧੰਨਵਾਦ ਕਰਦਾ ਕਿ ਅੱਜ ਦੇ ਦੌਰ ਦੇ ਵਿੱਚ ਇਹੋ ਜਿਹੇ ਜਾਗਰੂਕਤਾ ਪ੍ਰੋਗਰਾਮ, ਇਹੋ ਜਿਹੇ ਸਮਾਜਿਕ ਚੇਤਨਾ ਪ੍ਰੋਗਰਾਮ ਸਾਡੀ ਪੀੜ੍ਹੀ ਨੂੰ ਬਚਾਉਣ ਲਈ, ਸਾਡੀ ਕੌਮ ਨੂੰ ਬਚਾਉਣ ਲਈ, ਸਾਡੇ ਬੱਚਿਆਂ ਦਾ ਭਵਿੱਖ ਬਚਾਉਣ ਲਈ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕੇ ਆ। ਔਰ ਇਹ ਹਰ ਸਾਲ ਨਹੀਂ, ਮੇਰਾ ਖਿਆਲ ਇਹੋ ਜਿਹੇ ਪ੍ਰੋਗਰਾਮ ਰੋਜ਼ ਹੋਣੇ ਚਾਹੀਦੇ ਨੇ, ਕਿਉਂਕਿ ਹਰ ਬੰਦੇ ਦਾ, ਹਰ ਇਨਸਾਨ ਦਾ ਫਰਜ਼ ਬਣਦਾ, ਜੇ ਉਹਨੇ ਜਨਮ ਲਿਆ ਤੇ ਜਿੱਥੇ ਆਪਣੇ ਕੰਮਕਾਰ ਕਰਦਾ, ਉਹਦੇ ਨਾਲ ਨਾਲ ਆਪਣੇ ਸਮਾਜ ਲਈ, ਆਪਣੇ ਮਹੱਲੇ ਲਈ, ਆਪਣੇ ਆਂਢੀਆਂ ਗੁਆਂਢੀਆਂ ਲਈ, ਆਪਣੇ ਸੂਬੇ ਲਈ, ਆਪਣੇ ਦੇਸ਼ ਲਈ ਵੀ ਕਿਤੇ ਨਾ ਕਿਤੇ ਯੋਗਦਾਨ ਪਾਵੇ। ਔਰ ਮੈਂ ਅਕਸਰ, ਮੈਨੂੰ ਫਿਰਨ ਦਾ ਬਹੁਤ ਸ਼ੌਂਕ ਹੈ, ਸਾਰੇ ਪਾਸੇ ਚਲੇ ਜਾਂਦਾ, ਪਰ ਮੈਂ ਜਿੱਥੇ ਵੀ ਜਾਂਦਾ, ਜਦੋਂ ਮੈਂ ਵਾਪਸ ਆਉਣਾ ਤੇ ਯਕੀਨ ਕਰਿਓ, ਪੰਜਾਬ 'ਚ ਆ ਕੇ ਰੋਣਾ ਹੀ ਆਉਂਦਾ ਵੀ ਇੱਥੇ ਬਚਿਆ ਹੀ ਕੁਛ ਨਹੀਂ। ਔਰ ਸਾਡੀ ਸਭ ਤੋਂ ਵੱਡੀ ਤਰਾਸਦੀ ਪਤਾ ਕੀ ਹੈ? ਸਾਡੇ ਵਿੱਚ ਇੱਕ ਗੱਲ ਘਰ ਕਰ ਗਈ, ਜਦੋਂ ਵੀ ਕਿਸੇ ਨਾਲ ਗੱਲ ਕਰੋ ਕਿ ਯਾਰ ਪੰਜਾਬ ਉੱਜੜ ਰਿਹਾ, ਕੌਮ ਖਤਮ ਹੋ ਰਹੀ ਹੈ, ਤੇ ਅੱਗੋਂ ਆਂਹਦਾ ਵੀ ਨਹੀਂ, ਇਹ ਕੌਮ ਕਈਆਂ ਸਦੀਆਂ ਤੋਂ ਖਤਮ ਹੋਣ ਨੂੰ ਫਿਰਦੀ ਸੀ, ਇਹਨੂੰ ਕੋਈ ਮਾਰ ਨਹੀਂ ਸਕਦਾ, ਇਹ ਹੰਕਾਰ ਹੀ ਸਾਨੂੰ ਲੈ ਬੈਠਾ। ਮੇਰਾ ਇੱਕ ਰਿਸ਼ਤੇਦਾਰ ਹੈ, ਗੁਰਸਿੱਖ ਬੰਦਾ, ਮੈਨੂੰ ਇੱਕ ਦਿਨ ਕਿਹਾ ਕਿ ਯਾਰ ਪੰਜਾਬ ਦਾ ਬੜਾ ਬੁਰਾ ਹਾਲ, ਆਪਾਂ ਥੋੜ੍ਹਾ ਬਹੁਤਾ ਯੋਗਦਾਨ ਇਹਦੀ ਸੇਵਾ ਦੇ ਵਿੱਚ ਪਾਇਆ ਕਰੀਏ, ਇਹਦੀ ਮਤਲਬ ਜਿੱਥੇ ਕਿਤੇ ਵੀ ਕੋਈ ਸਮਾਜਿਕ ਪ੍ਰੋਗਰਾਮ ਹੈ, ਜਿੱਥੇ ਕਿਤੇ ਲੋਕਾਂ ਦੇ ਹੱਕਾਂ ਦੀ ਗੱਲ ਆ, ਉੱਥੇ ਖਲੋਇਆ ਕਰੀਏ। ਅੱਗੋਂ ਬੜੇ ਫਖਰ ਨਾਲ ਨਾ, ਜਿਵੇਂ ਆਮ ਆਦਤ ਬਣ ਗਈ ਆ ਸਾਡੀ, ਕਿ ਸਾਨੂੰ ਕੌਣ ਮਾਰਨ ਵਾਲਾ ਜੰਮਿਆ। ਮੈਂ ਕਿਹਾ ਬੱਚੇ ਕਿੰਨੇ ਨੇ? ਕਹਿੰਦਾ ਦੋ। ਤੇ ਮੈਂ ਕਿਹਾ ਕਿੱਥੇ ਨੇ? ਕਹਿੰਦਾ ਦੋਵੇਂ ਹੀ ਬਾਹਰ। ਤੇ ਮੈਂ ਕਿਹਾ ਪੰਜਾਬ ਬਚਾਉਣਾ ਕਿਹਨੇ ਆ ਯਾਰ?
ਰਹਿਣ ਨੂੰ ਆਪਾਂ ਇੱਥੇ ਤਿਆਰ ਨਹੀਂ। ਮੈਂ ਨਹੀਂ ਕਹਿੰਦਾ ਕਿ ਬੱਚੇ ਜਿਹੜੇ ਬਾਹਰ ਗਏ ਆ, ਜਿਹੜੇ ਬਾਹਰ ਕੰਮ ਕਰਦੇ ਆ, ਕੋਈ ਉਹਨਾਂ ਦਾ ਕਸੂਰ ਆ। ਜਦੋਂ ਇੱਥੇ ਕੰਮ ਹੀ ਨਹੀਂ ਲੱਭਣਾ, ਜਦੋਂ ਇੱਥੇ ਰੋਟੀ ਪਾਣੀ ਦਾ ਸਾਧਨ ਹੀ ਨਹੀਂ ਚੱਲਣਾ, ਇੱਜ਼ਤ ਮਾਨ ਦੀ ਰੋਟੀ ਨਹੀਂ ਮਿਲਣੀ, ਤੇ ਉਹਨੇ ਆਪਣਾ ਹੱਥ ਪੱਲਾ ਮਾਰਨਾ ਹੀ ਆ ਨਾ। ਮੈਂ ਕੱਲ ਵੀ ਕਿਸੇ ਬੜੇ ਵੱਡੇ ਅਫਸਰ ਕੋਲ ਬੈਠਾ ਸੀ, ਮੈਂ ਕਿਹਾ ਪੰਜਾਬ ਦੇ ਹਾਲਾਤ ਹੋਰ ਖਰਾਬ ਹੋਣ ਵਾਲੇ ਨੇ, ਤੁਸੀਂ ਇਸ ਪਾਸੇ ਧਿਆਨ ਹੀ ਨਹੀਂ ਦਿੰਦੇ। ਲੱਖਾ ਜੀ, ਅੰਮ੍ਰਿਤਸਰ ਜਿਹੜਾ BR Ambedkar ਸਾਹਿਬ ਦੇ ਬੁੱਤ ਦੇ ਉੱਤੇ ਜਿਹੜੇ ਹਥੌੜੇ ਮਾਰੇ ਗਏ, ਮੈਂ ਹਰ ਬੰਦੇ ਦੀ ਸਟੇਟਮੈਂਟ ਸੁਣੀ ਆ ਟਹਿਣਾ ਸਾਹਿਬ, ਵੱਡੇ ਤੋਂ ਵੱਡੇ ਲੀਡਰ ਦੀ, ਵੱਡੇ ਤੋਂ ਵੱਡੇ ਸਮਾਜਿਕ ਬੰਦੇ ਦੀ, ਹਰ ਬੰਦੇ ਨੇ ਇੱਕ ਸਟੇਟਮੈਂਟ ਦਿੱਤੀ, ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ, ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਮੈਂ ਨਹੀਂ ਕਹਿੰਦਾ ਉਹਦੀ ਸਜ਼ਾ 'ਚ ਕੋਈ ਕਮੀ ਹੋਣੀ ਚਾਹੀਦੀ ਹੈ। ਮੈਂ ਉਸ ਅਫਸਰ ਨੂੰ ਕਿਹਾ ਕਿ ਕਦੇ ਟੋਹਣ ਦੀ ਕੋਸ਼ਿਸ਼ ਕੀਤੀ ਹੈ ਕਿ ਬੱਚੇ ਫਰਸਟ੍ਰੇਟ ਕਿਉਂ ਨੇ, ਬੱਚੇ ਪਰੇਸ਼ਾਨ ਕਿਉਂ ਨੇ, ਬੱਚੇ ਸੰਵਿਧਾਨ ਤੋਂ ਦੁਖੀ ਕਿਉਂ ਨੇ, ਬੱਚਿਆਂ ਨੂੰ ਹੱਕ ਨਹੀਂ ਮਿਲਦੇ? ਉਹ ਇਹੋ ਜਿਹੇ ਕਾਰਨਾਮੇ, ਇਹੋ ਜਿਹੀਆਂ ਹਰਕਤਾਂ ਜਿਹੜੀਆਂ ਕਰਦੇ ਨੇ, ਕਦੀ ਇਹਨੂੰ ਪੜਨ ਦੀ ਕੋਸ਼ਿਸ਼ ਤੇ ਕੋਈ ਕਰਦਾ ਹੀ ਨਹੀਂ। ਜੇ ਕੋਈ ਨਸ਼ਾ ਕਰਦਾ, ਨਸ਼ਾ ਵੇਚਦਾ, ਫੜ ਲਓ, ਮਾਰ ਦਿਓ। ਮੈਂ ਉਹਨਾਂ ਨੂੰ ਕਿਹਾ ਮਾਰਨ ਦਾ ਹੱਲ ਨਹੀਂ, ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲਦਾ, ਬੱਚਿਆਂ ਨੂੰ ਕੁਝ ਨਹੀਂ ਮਿਲਦਾ, ਬੱਚਿਆਂ ਦਾ ਧਿਆਨ। ਭਾਊ ਭਰਪੂਰ ਜੀ ਬੋਲ ਕੇ ਗਏ ਆ, ਮੈਂ ਮਿਲਣਾ ਚਾਹੁੰਦਾ ਸੀਗਾ ਇਹਨਾਂ ਨੂੰ ਇਸ ਤੋਂ ਪਹਿਲਾਂ ਬੋਲਣ ਤੋਂ। ਮੈਂ ਪੁੱਛਣਾ ਚਾਹੁੰਦਾ ਸੀਗਾ ਕਿ ਨਸ਼ਾ ਲੱਗਣ ਦਾ ਕਾਰਨ ਕੀ ਹੈ, ਬੱਚੇ ਨੂੰ ਨਸ਼ਾ ਲੱਗਦਾ ਕਦੋਂ ਹੈ, ਬੱਚਾ ਨਸ਼ਾ ਕਰਦਾ ਕਦੋਂ ਹੈ? ਜਦੋਂ ਬੱਚਾ ਪੜ੍ਹ ਲਿਖ ਜਾਂਦਾ ਜਾਂ ਉਹ ਆਪਣੇ ਘਰ ਦਾ ਗੁਜ਼ਾਰਾ ਕਰਨਾ ਚਾਹੁੰਦਾ, ਕੋਈ ਕੰਮਕਾਰ ਕਰਨਾ ਚਾਹੁੰਦਾ, ਤੇ ਜਦੋਂ ਉਹਨੂੰ ਕੰਮਕਾਰ ਲੱਭਦਾ ਨਹੀਂ, ਤੇ ਜੇ ਉਹ ਪੜ੍ਹ ਲਿਖ ਗਿਆ, ਕਿਸੇ ਨੇ MBA ਕਰ ਲਈ ਹੈ, ਕਿਸੇ ਨੇ PhD ਕਰ ਲਈ ਹੈ, ਕਿਸੇ ਨੇ MA ਕਰ ਲਈ ਹੈ, ਤੇ ਜੇ ਉਹਨੂੰ ਉਹਦੇ ਲੈਵਲ ਦਾ ਕੰਮ ਨਹੀਂ ਮਿਲਦਾ ਤੇ ਉਹ ਮਜ਼ਦੂਰੀ ਹੈ, ਉਹ ਤੋਂ ਛੋਟਾ ਕੰਮ ਮਜ਼ਦੂਰੀ ਹੈ। ਉਹਦੇ ਡਿਪਰੈਸ਼ਨ ਆਉਂਦਾ ਦਿਮਾਗ ਦੇ ਉੱਤੇ ਵੀ ਮੈਂ ਇੰਨਾ ਪੜ੍ਹਿਆ, ਇੰਨਾ ਕੁਝ ਕੀਤਾ, ਤੇ ਉਸ ਤੋਂ ਬਾਅਦ ਡਿਪਰੈਸ਼ਨ ਦੇ ਵਿੱਚ ਉਹ ਗੋਲੀਆਂ ਖਾਣੀਆਂ ਸ਼ੁਰੂ ਕਰਦਾ, ਚਾਹੇ ਸ਼ਰਾਬ ਪੀਂਦਾ, ਨਸ਼ਾ ਵੱਧਦਾ ਵੱਧਦਾ ਵੱਧ ਜਾਂਦਾ। ਜਿੰਨਾ ਚਿਰ ਬੱਚਿਆਂ ਨੂੰ ਕੰਮਕਾਰ ਨਹੀਂ ਮਿਲਦਾ, ਓਨਾ ਚਿਰ ਇਹਨਾਂ ਚੀਜ਼ਾਂ ਦਾ ਕੋਈ ਹੱਲ ਨਹੀਂ ਹੈ। ਔਰ ਪੰਜਾਬ ਦੇ ਵਿੱਚ ਇਕੱਲੀ ਲੱਖੇ ਦੀ ਜ਼ਿੰਮੇਵਾਰੀ ਹੈ, ਕੱਲੀ ਟਹਿਣਾ ਸਾਹਿਬ ਦੀ ਜ਼ਿੰਮੇਵਾਰੀ ਹੈ, ਕੱਲੀ ਹਰਮਨ ਥਿੰਦ ਦੀ ਜ਼ਿੰਮੇਵਾਰੀ ਹੈ, ਕੱਲੀ ਅੰਮ੍ਰਿਤ ਗਿੱਲ ਦੀ ਜ਼ਿੰਮੇਵਾਰੀ ਹੈ, ਭੈਣ ਹਰਸ਼ਿੰਦਰ ਹੋਣਾ ਦੀ ਜ਼ਿੰਮੇਵਾਰੀ ਹੈ। ਹਰ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਅੱਜ ਮੇਰਾ ਖਿਆਲ ਹੈ ਡੱਲੇਵਾਲ ਸਾਹਿਬ ਧਰਨੇ ਤੇ ਬੈਠੇ ਨੇ, ਭੁੱਖ ਹੜਤਾਲ ਤੇ, ਮਰਨ ਵਰਤ ਦੇ ਉੱਤੇ। ਮੈਂ ਇੱਕ ਦਿਨ ਅੱਗੇ ਵੀ ਬੋਲਿਆ ਸੀਗਾ, ਸਾਨੂੰ MSP ਨਹੀਂ ਚਾਹੀਦੀ, ਸਾਨੂੰ ਪੰਜਾਬ ਲਈ ਕੋਈ ਪੈਕੇਜ ਨਹੀਂ ਚਾਹੀਦਾ। ਆ ਸਾਡਾ ਵਾਹਗੇ ਵਾਲਾ ਬਾਰਡਰ ਖੋਲ ਦਿਓ, ਸਾਡਾ ਤੇ ਸਾਰਾ ਸਮਾਨ ਹੀ ਉੱਧਰ ਵਿਕ ਜਾਇਆ ਕਰਨਾ, ਸਾਨੂੰ ਦੇਣਾ ਹੀ ਕੋਈ ਨਹੀਂ ਚਾਹੁੰਦਾ ਯਾਰ ਕੁਛ। ਮੈਂ ਸਿਆਸੀ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਧਾਰਮਿਕ ਮੰਚ ਹੈ, ਸਮਾਜਿਕ ਚੇਤਨਾ ਦਾ ਮੰਚ ਹੈ। ਜਿਸ ਦਿਨ ਤੱਕ ਕੇਂਦਰ ਸਾਡੇ ਨਾਲ ਸੁਹਿਰਦ ਨਹੀਂ ਹੁੰਦਾ, ਸਾਡੇ ਪੰਜਾਬ ਦਾ ਕੁਝ ਨਹੀਂ ਸੁਧਰਨਾ। ਮੈਂ ਕੱਲ ਵੀ ਇੱਕ ਥਾਂ ਦੇ ਉੱਤੇ ਕਹਿੰਦਾ ਸੀਗਾ, ਮੈਂ ਬੋਲਿਆ ਕਿ ਕੇਂਦਰ ਮੈਨੂੰ ਪੰਜਾਬ 'ਚ ਇੱਕ ਲੀਡਰ ਦੱਸ ਦੇਵੇ ਜਿਹੜਾ BJP ਨੇ, ਜਿਹੜੀ ਕੇਂਦਰੀ ਏਜੰਸੀਆਂ ਨੇ ਪੰਜਾਬ ਦੇ ਵਿੱਚ ਸੁਹਿਰਦ ਤੇ ਚੰਗੀ ਸੋਚ ਵਾਲਾ ਲੀਡਰ ਦਿੱਤਾ ਹੋਵੇ।
ਉਹ ਮੈਨੂੰ ਕਹਿੰਦੇ ਜੀ ਰਵਨੀਤ ਬਿੱਟੂ ਮਿਨਿਸਟਰ ਬਣਾਇਆ। ਮਾਫੀ ਚਾਹੁੰਦਾ ਟਹਿਣਾ ਸਾਹਿਬ, ਮੈਂ ਉਸ ਬੰਦੇ ਨੂੰ ਸਵਾਲ ਕੀਤਾ ਉਲਟਾ ਉਸ ਪੱਤਰਕਾਰ ਨੂੰ ਕਿ ਮੈਨੂੰ ਰਵਨੀਤ ਬਿੱਟੂ ਦੀ ਇੱਕ ਕਾਬਲੀਅਤ, ਇੱਕ ਉਪਲਬਧੀ ਦੱਸ ਦਿਓ ਸਿਵਾਏ ਲੜਾਈ ਝਗੜੇ ਵਾਲੀਆਂ ਸਟੇਟਮੈਂਟ ਤੋਂ। ਉਹ ਸਾਡੇ ਉੱਤੇ ਬੰਦੇ ਹੀ ਇਹੋ ਜਿਹੇ ਥੋਪ ਕੇ ਰੱਖਦੇ ਨੇ ਕਿ ਅਸੀਂ ਲੜਦੇ ਝਗੜਦੇ ਰਹੀਏ। ਸੋ ਇਹਨਾਂ ਬਹੁਤਾ ਸਮਾਂ ਨਹੀਂ, ਬੱਚੇ ਇੱਥੇ ਆਏ ਨੇ, ਉਹਨਾਂ ਨੇ ਇੱਥੇ ਛੋਟੇ ਬੱਚੇ ਨੇ ਆਪਣੇ ਪ੍ਰੋਗਰਾਮ ਜਿਹੜੇ ਉਹਨਾਂ ਪ੍ਰੋਗਰਾਮ ਉਹਨਾਂ ਦੇ ਕੱਲ੍ਹ ਚੱਲੇ ਜੀ ਦਸਤਾਰਬੰਦੀ ਤੇ ਦੂਜਾ ਉਹਨਾਂ ਨੂੰ ਇਹਨਾਂ ਸਨਮਾਨਿਤ ਕਰਨਾ। ਮੈਂ ਬਹੁਤਾ ਲੰਮਾ ਸਮਾਂ ਨਹੀਂ ਲੈਣਾ, ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਜੇ ਅਜੇ ਵੀ ਨਹੀਂ ਨਾ ਸੁਧਰੇ, ਅੱਗੇ ਤੇ ਬੱਚੇ ਬਾਹਰ ਜਾਂਦੇ ਸੀ, ਉਹ ਕ੍ਰਾਈਮ ਕਰਦੇ ਆ, ਨਸ਼ਾ ਕਰਦੇ ਆ, ਹੁਣ ਕੈਨੇਡਾ ਦੇ ਵਿੱਚ ਐਂਟਰੀ ਬੰਦ ਹੋ ਗਈ। ਉਹ ਐਡੇ ਸ਼ੈਤਾਨ ਮੁਲਕ ਆ, ਸਾਡੇ ਪੁਰਾਣੇ ਬੱਚੇ ਹੀ ਫੇਲ ਕਰੀ ਜਾਂਦੇ, ਉਹਨਾਂ ਕੋਲ ਦੋ ਦੋ ਤਿੰਨ ਤਿੰਨ ਫੀਸਾਂ ਲਈ ਜਾਂਦੇ ਨੇ। ਤੇ ਜਦੋਂ ਬੱਚੇ ਕੈਨੇਡਾ ਤੋਂ ਵਾਪਸ ਆ ਗਏ ਤੇ ਜਿਨ੍ਹਾਂ ਨੂੰ ਰਾਹ ਦਿਸਦਾ ਸੀਗਾ ਕੈਨੇਡਾ ਦਾ, ਜੇ ਉਹਨਾਂ ਨੂੰ ਅੱਗੋਂ ਕੈਨੇਡਾ ਦਾ ਰਾਹ ਵੀ ਨਾ ਲੱਭਿਆ ਤੇ ਸਾਡੇ ਬੱਚੇ ਹੁਣ ਖੁਦਕੁਸ਼ੀਆਂ ਕਰਨੀਆਂ ਸ਼ੁਰੂ ਕਰ ਦੇਣਗੇ। ਮੇਰੀ ਗੱਲ ਨੋਟ ਕਰ ਲਿਓ ਅੱਜ ਤੁਸੀਂ। ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਹੀ ਨਹੀਂ ਦਿੰਦੇ। ਇਹਨਾਂ ਚੀਜ਼ਾਂ ਦੇ ਉੱਤੇ ਜਿੰਨਾ ਚਿਰ ਸਾਨੂੰ ਰੋਟੀ ਟੁੱਕ ਨਹੀਂ ਮਿਲਦਾ, ਮੈਂ ਤੇ ਇਹ ਗੱਲ ਕਹਿ ਕੇ ਸਮਾਪਤੀ ਕਰੂੰਗਾ ਉਹਨਾਂ ਲੋਕਾਂ ਨੂੰ ਕਿ ਜਿਸ ਧਰਤੀ ਤੇ ਬਾਬਾ ਨਜਮੀ ਲਿਖਦੇ ਆ ਕਿ ਜਿਸ ਧਰਤੀ ਤੇ ਰਜਵਾਂ ਟੁੱਕੜ ਖਾਂਦੇ ਨਹੀਂ ਮਜ਼ਦੂਰ, ਉਸ ਧਰਤੀ ਦੇ ਹਾਕਮ ਕੁੱਤੇ, ਉਹਦੇ ਹਾਕਮ ਸੂਰ। ਜਿੰਨਾ ਚਿਰ ਸਾਡੇ ਬੱਚਿਆਂ ਨੂੰ ਰੋਟੀ ਨਹੀਂ ਮਿਲਦੀ, ਰੁਜ਼ਗਾਰ ਨਹੀਂ ਮਿਲਦੀ, ਸਾਡੇ ਪੰਜਾਬ ਦਾ ਕੁਝ ਨਹੀਂ ਬਣਨਾ। ਸਾਨੂੰ ਸਾਰਿਆਂ ਨੂੰ ਆ ਛੋਟੀਆਂ ਛੋਟੀਆਂ ਗੱਲਾਂ ਨੇ, ਮੈਂ ਇੱਕ ਇੱਕ ਮਿੰਟ ਦਾ ਸਮਾਂ ਚਾਹੁੰਦਾ ਜੀ। ਮੈਂ ਅੰਮ੍ਰਿਤਸਰ ਤੋਂ ਤੁਰਿਆ ਔਰ ਕਿੰਨਾ ਸੰਤਾਪ, ਮੈਂ ਅੱਗੇ ਕਹਿੰਦਾ ਕਿ ਜੇ ਕੋਈ ਬੱਚਾ ਕਿਸੇ ਦੇ ਘਰ 'ਚ ਰੋਜੀ ਰੋਟੀ ਨਹੀਂ ਨਾ ਚੱਲਦੀ, ਉਹ ਘਰ 'ਚ ਕਰਿਆਨੇ ਦੀ ਦੁਕਾਨ ਵੀ ਖੋਲ੍ਹਣੀ ਚਾਹੁੰਦਾ ਤੇ ਪਹਿਲਾਂ ਸਰਪੰਚ ਨੂੰ, ਪਹਿਲਾਂ ਐਮਐਲਏ ਨੂੰ, ਕਾਉਂਸਲਰ ਨੂੰ ਦੁਆ ਸਲਾਮ ਕਰੂਗਾ ਤੇ ਆਟਾ ਦਾਲ ਵੇਚ ਸਕਦਾ, ਨਹੀਂ ਤੇ ਉਹ ਵੀ ਨਹੀਂ ਵੇਚ ਸਕਦਾ। ਇਹਦੀ ਮਿਸਾਲ ਦੇਣ ਲੱਗਾ ਤੁਹਾਨੂੰ ਮੈਂ। ਮੈਂ ਆਪਣੇ ਦੋਸਤਾਂ ਨਾਲ ਆਉਂਦਾ ਹਰੀਕਿਆ ਨਹਿਰ ਦੇ ਉੱਤੇ ਰੁਕ ਗਿਆ, ਜਿੱਥੇ ਉਹ ਪਕੌੜਿਆਂ ਵਾਲਾ ਜਰਨੈਲ ਸਿੰਘ। ਮੈਨੂੰ ਪੁੱਛਿਆ ਵੀ ਤੇਰੀ ਦੁਕਾਨ ਨਵੀਂ ਬਣੀ? ਕਹਿੰਦਾ ਢਾਤੀਆਂ ਸੀ ਸਾਰੀਆਂ। ਮੈਂ ਕਿਹਾ ਕਾਰਨ? ਕਹਿੰਦਾ ਕਾਰਨ ਇਹ ਆ ਕਿ ਪਿੰਡ ਤੋਂ ਸਰਪੰਚ ਆ ਮੇਰਾ ਬਾਪ ਜਿਹੜਾ, ਤੇ ਮੌਜੂਦਾ ਐਮਐਲਏ ਦੇ ਨਾਲ ਸ਼ਾਮਲ ਨਹੀਂ ਸੀ ਹੁੰਦਾ, ਤੇ ਉਹ ਸਾਹਮਣੇ ਪ੍ਰਵਾਸੀਆਂ ਦੀਆਂ ਦੁਕਾਨਾਂ ਨੇ, ਉਹਨਾਂ ਨੂੰ ਹੱਥ ਨਹੀਂ ਲਾਇਆ ਤੇ ਸਾਡੀਆਂ ਦੁਕਾਨਾਂ ਢਾਹ ਕੇ ਰੱਖ ਦਿੱਤੀਆਂ। ਮੈਂ ਲੱਖਾ ਜੀ ਤੁਹਾਨੂੰ ਵੀ ਕਹੂੰਗਾ ਉੱਥੇ ਜ਼ਰੂਰ ਜਾਇਓ। ਮੈਨੂੰ ਵੀ ਕਹਿ ਕੇ ਆਇਆ ਕਿ ਦਈ ਸੁਨੇਹਾ ਹੁਣ ਜਿੱਦਣ ਤੇਰੇ ਦੁਕਾਨਾਂ ਢਾਉਣ ਕੌਣ ਆਉਂਦਾ? ਪੰਚਾਇਤ ਨਹੀਂ ਆਉਂਦੀ। ਇਹ ਕੰਮ ਕਾਰਪੋਰੇਸ਼ਨ ਪੰਚਾਇਤਾਂ ਦੇ ਹੁੰਦੇ ਆ। ਦੁਕਾਨਾਂ ਢਾਉਣ ਆਉਂਦਾ ਕੋਈ ਡੀਐਸਪੀ ਲੱਗਾ, ਉਹ ਕਹਿੰਦਾ ਜੀ ਦੁਕਾਨਾਂ ਢਾਹ ਦਿਓ। ਆਹ ਸਾਡੇ ਸੂਬੇ ਦੇ ਹਾਲਾਤ ਨੇ ਯਾਰ। ਆਜ਼ਾਦ ਆ ਅਸੀਂ, ਅਸੀਂ ਅੱਜ ਵੀ ਗੁਲਾਮ ਆ। ਜੇ ਅੰਗਰੇਜ਼ਾਂ ਦੇ ਗੁਲਾਮ ਨਹੀਂ ਤੇ ਕਿਸੇ ਕਾਉਂਸਲਰ ਦੇ ਗੁਲਾਮ ਆ, ਕਿਸੇ ਸਰਪੰਚ ਦੇ ਗੁਲਾਮ ਆ, ਕਿਸੇ ਐਮਪੀ ਦੇ ਗੁਲਾਮ ਆ ਤੇ ਕਿਸੇ ਮੁੱਖ ਮੰਤਰੀ ਦੇ ਗੁਲਾਮ ਆ। ਮੈਂ ਇੰਨਾ ਕਹਿ ਕੇ ਸਮਾਪਤੀ ਕਰੂੰਗਾ। ਇੱਕ ਬਾਬਾ ਜੀ ਬੋਲਦੇ ਸੀਗੇ ਕਿਸਾਨ ਅੰਦੋਲਨ ਦੇ ਵਿੱਚ, ਉਹਨਾਂ ਚਾਰ ਲਾਈਨਾਂ ਬੜੀਆਂ ਵਧੀਆ ਕਹੀਆਂ ਸੀਗੀਆਂ ਕਿ ਮੈਂ ਕਿੱਦਾਂ ਕਹਿ ਦਵਾਂ ਮੇਰਾ ਦੇਸ਼ ਆਜ਼ਾਦੀ ਮਾਣੇ, ਮੈਂ ਕਿੱਦਾਂ ਕਹਿ ਦਵਾਂ ਮੇਰਾ ਦੇਸ਼ ਆਜ਼ਾਦੀ ਮਾਣੇ, ਇੱਕ ਨੇ ਲਾਈਆਂ ਅੰਨ ਦੀਆਂ ਢਾਂਕਾਂ, ਇੱਕ ਪਏ ਮੰਗਦੇ ਭੀਖਾਂ, ਚੋਰਾਂ ਨੂੰ ਛੁਟਕਾਰੇ ਇੱਥੇ ਸਾਧਾਂ ਦੇ ਲਈ ਸੀਖਾਂ, ਕਤਲੋਂ ਪੈਸਾ ਬਰੀ ਕਰਾਵੇ ਬੇਦੋਸ਼ਾਂ ਲਈ ਥਾਣੇ, ਮੈਂ ਕਿੱਦਾਂ ਕਹਿ ਦਵਾਂ ਮੇਰਾ ਦੇਸ਼ ਆਜ਼ਾਦੀ ਮਾਣੇ। ਆਪਾਂ ਵੇਖਿਆ ਹੀ ਆ, ਬੰਦੀ ਸਿੰਘ ਅੰਦਰ ਨੇ 50-50 ਸਾਲ ਤੋਂ ਤੇ ਬਾਬਾ ਰਾਮ ਰਹੀਮ ਹਰ ਮਹੀਨੇ ਹੀ ਆਇਆ ਹੁੰਦਾ ਭੰਗੜਾ ਪਾਉਣ ਨੂੰ। ਆਹ ਹਾਲਾਤ ਨੇ ਯਾਰ ਸਾਡੇ ਦੇਸ਼ ਦੇ।
ਸੋ ਬਹੁਤਾ ਸਮਾਂ ਨਹੀਂ ਲੈਣਾ, ਜ਼ਿਆਦਾ ਸਮਾਂ ਲੈ ਲਿਆ, ਖਿਮਾ ਦਾ ਜਾਚਕ ਆਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।